ਉਹ ਡਾਕਟਰ ਜਸਮੀਤ ਕੌਰ ਬੈਂਸ ਨੂੰ ਲੈ ਕੇ ਆ, ਜੋ ਅਸੈਂਬਲੀ ਮੈਂਬਰ ਹੈਗੇ ਆ ਡਲੀਨੋ ਤੋਂ। ਮੀਡੀਆ ਦੇ ਵਿੱਚ ਇਹ ਰਿਪੋਰਟਸ ਆ ਰਹੀਆਂ ਵੀ ਡਾਕਟਰ ਜਸਮੀਤ ਕੌਰ ਬੈਂਸ 2026 ਦੇ ਵਿੱਚ ਜੋ 22ਵਾਂ 22nd ਕਾਂਗਰੈਸ਼ਨਲ ਡਿਸਟ੍ਰਿਕਟ ਹੈਗਾ, ਉੱਥੋਂ ਐਜ਼ ਏ ਕਾਂਗਰਸ ਵੂਮਨ ਰਨ ਕਰ ਸਕਦੇ ਹੈਗੇ ਆ ਡੇਵਿਡ ਵਲਡਾਹੋ ਦੇ ਅਗੇਂਸਟ। ਪਿਛਲੇ ਦਿਨਾਂ ਦੇ ਵਿੱਚ ਇੱਕ KGET ਜੋ ਉੱਥੇ ਦਾ ਲੋਕਲ ਟੀਵੀ ਚੈਨਲ ਆ, ਉਹਨਾਂ ਨੇ ਲਿਖਿਆ ਆ ਵੀ ਡਾਕਟਰ ਜਸਮੀਤ ਕੌਰ ਬੈਂਸ, ਜੋ ਡੈਮੋਕ੍ਰੇਟ ਆ, ਡਲੀਨੋ ਤੋਂ 35ਵੇਂ ਅਸੈਂਬਲੀ ਡਿਸਟ੍ਰਿਕਟ ਦੇ ਅਸੈਂਬਲੀ ਮੈਂਬਰ ਆ, ਉਹਨਾਂ ਨੇ ਕਾਫੀ ਐਡਵਰਟਾਈਜ਼ਮੈਂਟਸ ਉਸ ਤਿੰਨ ਕਾਉਂਟੀਜ਼ ਦੇ ਵਿੱਚ ਜੋ ਰਨ ਕੀਤੀਆਂ ਹੈਗੀਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ "I am Doctor Jasmeet Bains and I am a family doctor." ਇਹਦੀ ਜਿਹੜੀ ਐਡਵਰਟਾਈਜ਼ਮੈਂਟ ਆ, ਇਸ ਨੂੰ ਜਿਹੜਾ ਹੈਲਥ ਕੇਅਰ ਸੇਵਸ ਲਾਈਵ ਇਸ ਕਮੇਟੀ ਵੱਲੋਂ, ਜੋ ਕਿ SEIU California ਜਿਹਨੂੰ ਫੰਡ ਕਰਦੀ ਹੈਗੀ ਆ, ਲੋਕਲ ਹੈਲਥ ਕੇਅਰ ਤੇ ਹੋਮ ਕੇਅਰ ਯੂਨੀਅਨਸ ਨੇ ਸਪਾਂਸਰ ਕੀਤਾ ਹੈਗਾ। ਕਹਿੰਦੇ 6 ਫਿਗਰ ਦੇ ਵਿੱਚ ਇਹ ਐਡ ਹੈਗੀ ਆ। ਹਾਲਾਂਕਿ ਉਹਨਾਂ ਨੇ ਨਾ ਤਾਂ ਹੀ ਇੱਥੇ ਡੇਵਿਡ ਬਲਡਾਹੋ ਦਾ ਨਾਮ ਵਰਤਿਆ ਤੇ ਨਾ ਹੀ ਉਹਨਾਂ ਨੇ ਆਪਣਾ ਨਾਮ ਵਰਤਿਆ ਹੈਗਾ। ਕਰਨ, ਕਿੰਗਸ ਤੇ ਟੁਲੈਰੀ ਕਾਉਂਟੀਜ਼ ਦੇ ਵਿੱਚ ਇਹ ਐਡਸ ਰਨ ਹੋਈਆਂ ਹੈਗੀਆਂ। ਸੈਂਟਰਲ ਵੈਲੀ ਦੇ ਪੋਲੀਟੀਕਲ ਐਨਾਲਿਸਟ ਟ੍ਰੇਸੀ ਲੀਚ, ਉਹਨਾਂ ਨੇ ਇਹ ਕਿਹਾ ਵੀ she is running for Congress, ਤੇ ਪਰ ਜਸਮੀਤ ਕੌਰ ਬੈਂਸ ਉਹਨਾਂ ਨੇ ਨਾ ਤਾਂ ਪ੍ਰਾਈਵੇਟਲੀ ਨਾ ਤਾਂ ਪਬਲਿਕਲੀ ਹਜੇ ਤੱਕ ਇਸ ਬਾਰੇ ਕੋਈ ਅਨਾਉਂਸ ਕੀਤਾ ਹੈਗਾ। ਇਹ ਸਾਰਾ ਕੁਝ ਜੋ ਇਸ ਟਾਈਮ ਵਾਸ਼ਿੰਗਟਨ ਡੀਸੀ ਚੱਲ ਰਿਹਾ ਹੈਗਾ, ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਜਿਹੜਾ ਬਿੱਲ ਆ, ਬਜਟ ਬਿੱਲ, ਉਸ ਨੂੰ ਲੈ ਕੇ ਇੱਕ ਵਾਰੀ ਤਾਂ ਡੇਵਿਡ ਬਲਡਾਹੋ ਹੋਣੀ ਜਿਹੜਾ ਆ ਹੱਕ ਦੇ ਵਿੱਚ ਵੋਟ ਪਾਈ, ਦੂਜੀ ਵਾਰੀ ਜਿਹੜੇ ਆ ਉਹ ਉਸ ਵਿੱਚੋਂ ਐਬਸੈਂਟ ਰਹੇ ਹੈਗੇ ਆ। ਹੈਲਥ ਕੇਅਰ ਦਾ, ਮੈਡੀਕੇਅਰ, ਮੈਡੀਕੇਡ ਦਾ, ਜਿਹਨੂੰ California ਦੇ ਵਿੱਚ ਮੈਡੀਕਲ ਕਰਕੇ ਕਿਹਾ ਜਾਂਦਾ ਹੈ, ਇਹ ਇੱਕ ਬਹੁਤ ਵੱਡਾ ਇਸ਼ੂ ਇਸ ਵੇਲੇ ਬਣਿਆ ਹੋਇਆ ਹੈ, ਖਾਸ ਕਰਕੇ California ਦੇ ਵਿੱਚ। ਸੋ ਜੋ ਡਾਕਟਰ ਬੈਂਸ ਹੈਗੇ ਆ, ਉਹ ਇਹ ਕਹਿੰਦੇ ਆ ਵੀ ਮੈਂ ਤਾਂ ਡਾਕਟਰ ਆ, ਮੈਨੂੰ ਪਤਾ ਵੀ ਕਿੱਦਾਂ ਲੋਕਾਂ ਦੇ ਕੋਲ ਜੇ ਮੈਡੀਕਲ ਨਾ ਹੋਇਆ, ਇੰਸ਼ੋਰੈਂਸ ਨਾ ਹੋਈ ਤੇ ਉਹ ਕਿੱਦਾਂ ਸਰਵਾਈਵ ਕਰਨਗੇ। ਜਿਹੜੇ ਇੱਕ ਡੈਮੋਕ੍ਰੈਟਿਕ ਪਾਰਟੀ ਦੇ ਸਿੰਪਥਾਈਜ਼ਰ ਆ, ਉਹ ਕਹਿੰਦੇ ਵੀ ਜਿਹੜਾ ਕੈਂਸਰ ਆ, ਡਿਸੀਜ਼ ਆ, ਉਹ ਇਹ ਨਹੀਂ ਟੇਕ ਕੇਅਰ ਕਰਦੇ ਪਏ, ਉਹ ਇਹ ਨਹੀਂ ਦੇਖਦੇ ਵੀ ਜੀ ਤੁਹਾਡੀ ਜਿਹੜੀ ਪੋਲੀਟੀਕਲ ਅਫੀਲੀਏਸ਼ਨ ਆ, ਉਹ ਡੈਮੋਕ੍ਰੇਟਸ ਦੇ ਨਾਲ ਆ ਜਾਂ ਰਿਪਬਲਿਕਨਸ ਦੇ ਨਾਲ ਆ। ਜਿਹੜੀ ਬਿਮਾਰੀ ਆ, ਉਹਨੂੰ ਤਾਂ ਤੁਹਾਨੂੰ ਸੇਵ ਕਰਨ ਦੇ ਲਈ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਚਾਹੀਦੀ ਹੈਗੀ ਆ, ਤਦ ਹੀ ਜਾ ਕੇ ਤੁਸੀਂ ਡਾਕਟਰਸ ਤੋਂ ਇਲਾਜ ਕਰਾ ਸਕਦੇ ਹੈਗੇ ਆ। ਸੋ ਇਸ ਇਸ਼ੂ ਨੂੰ ਲੈ ਕੇ ਜੋ ਕਹਿੰਦੇ ਪਈ ਜੋ ਡੇਵਿਡ ਬਲਡਾਹੋ ਹੋਣਾ ਦਾ ਸਟੈਂਡ ਹੈਗਾ ਆ, ਉਹ ਕਦੇ ਇਨ ਹੋ ਜਾਂਦਾ ਹੈ, ਆਊਟ ਹੋ ਜਾਂਦੇ ਆ। ਕਹਿੰਦੇ ਵੀ "Valadao is ducking and hiding from his constituents." ਇਹ ਡੈਮੋਕ੍ਰੈਟਿਕ ਪਾਰਟੀ ਦੇ ਇੱਕ ਐਨਾਲਿਸਟ ਹੈਗੇ ਆ, ਉਹ ਕਹਿ ਰਹੇ ਹੈਗੇ ਆ। ਸੋ ਇਸ ਤੋਂ ਲੱਗਦਾ ਆ ਵੀ ਕਿਉਂਕਿ ਡਾਕਟਰ ਜਸਮੀਤ ਕੌਰ ਬੈਂਸ ਖੁਦ ਅਸੈਂਬਲੀ ਵੂਮਨ ਹੈਗੇ ਆ, ਖੁਦ ਡਾਕਟਰ ਆ ਤੇ ਉਹ ਆਪਣੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਪਪੂਲਰ ਹੈਗੇ ਆ ਤੇ ਕਿਉਂਕਿ ਉਹ ਸਪੈਨਿਸ਼ ਦੇ ਵਿੱਚ ਵੀ ਫਲੂਐਂਟ ਆ, ਉਸ ਏਰੀਏ ਦੇ ਵਿੱਚ ਸਪੈਨਿਸ਼ ਮੂਲ ਦੇ ਲੋਕ ਵੱਡੀ ਗਿਣਤੀ 'ਚ ਰਹਿੰਦੇ ਹੈਗੇ ਆ। ਸੋ ਇਹ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਕਿ ਹੋ ਸਕਦਾ ਉਹ ਅਗਲੇ ਸਾਲ ਕਾਂਗਰਸ ਦੇ ਲਈ ਰਨ ਕਰਨ, ਪਰ ਉਹਨਾਂ ਵੱਲੋਂ ਕੋਈ ਵੀ ਜਿਹੜੀ ਆ ਕਿਸੇ ਤਰ੍ਹਾਂ ਦੀ ਜਿਹੜੀ ਸਟੇਟਮੈਂਟ ਆ, ਉਹ ਜਾਰੀ ਨਹੀਂ ਕੀਤੀ ਗਈ। ਇਹ ਸਿਰਫ ਮੀਡੀਆ ਦੀਆਂ ਰਿਪੋਰਟਸ।
ਬਿਲਕੁਲ, ਡੇਵਿਡ ਵਾਲਡਾਹੋ ਨੇ ਰੂਡੀ ਸਾਲਸ ਨੂੰ ਉੱਥੇ ਪਿਛਲੀਆਂ ਜਿਹੜੀਆਂ ਇਲੈਕਸ਼ਨਸ ਦੇ ਵਿੱਚ ਜਿਹੜਾ ਉਹ ਹਰਾਇਆ ਸੀਗਾ। ਸੋ ਕਾਫੀ ਇਹ ਜਿਹੜੀ ਸੀਟ ਆ ਬੜੀ ਕਹਿੰਦੇ ਵੀ ਹਮੇਸ਼ਾ ਹੀ ਕਾਂਟੇ ਦੇ ਟੱਕਰ ਵਾਲੀ ਜਿਹੜੀ ਉਹ ਰਹੀ ਹੈਗੀ ਆ। ਸੋ ਕਦੀ ਡੈਮੋਕ੍ਰੇਟ ਵੀ ਹੁੰਦੀ ਰਹੀ ਹੈ, ਕਦੀ ਇਹ ਜੀਓਪੀ ਵੀ ਹੁੰਦੀ ਰਹੀ ਹੈ। ਕਰਨ ਕਾਉਂਟੀ, ਜਿੱਦਾਂ ਹਰਜੋਤ ਜੀ ਪਹਿਲਾਂ ਵੀ ਦੱਸ ਕੇ ਗਏ ਆ ਵੀ ਥੋੜੀ, ਕਿਉਂਕਿ ਥੋੜੀ ਜੀ ਕਾਫੀ ਜਿਹੜੀ ਉਹ ਰੈੱਡ ਕਾਉਂਟੀ ਦੇ ਤੌਰ ਦੇ ਉੱਤੇ ਜਿਹੜੀ ਦੇਖੀ ਜਾਂਦੀ ਹੈ। ਸੋ ਇਹ ਉਹ ਕਾਉਂਟੀ ਦਾ ਕਾਫੀ ਹਿੱਸਾ ਜਿਹੜਾ ਇਸ ਸੀਟ ਦੇ ਵਿੱਚ ਆਉਂਦਾ ਵੀ ਆ। ਸੋ ਇਹ California ਦੀ ਜਿਹੜੀ 22ਵੀਂ ਡਿਸਟ੍ਰਿਕਟ ਆ, ਉਸ ਦਾ ਜਿਹੜਾ ਇਹ ਇਸ ਟਾਈਮ ਚਰਚਾ ਜਿਹੜੀ ਛਿੜੀ ਪਈ ਆ, ਖਾਸ ਕਰਕੇ ਅਸੈਂਬਲੀ ਮੈਂਬਰ ਡਾਕਟਰ ਜਸਮੀਤ ਬੈਂਸ ਉਹਨਾਂ ਨੂੰ ਲੈ ਕੇ। ਸੋ ਇੱਕ ਵਾਰੀ ਫੇਰ ਦੱਸ ਦਈਏ, ਮੀਡੀਆ ਦੀਆਂ ਰਿਪੋਰਟਸ ਜਿਹੜੀਆਂ ਆ ਇਹ ਚਰਚਾਵਾਂ ਕਰ ਰਹੀਆਂ ਆ, ਉਹਨਾਂ ਦੇ ਦੁਆਰਾ ਪ੍ਰਾਈਵੇਟਲੀ ਜਾਂ ਪਬਲਿਕਲੀ ਅਜੇ ਤੱਕ ਇਸ ਇਲੈਕਸ਼ਨ ਨੂੰ ਲੈ ਕੇ ਉਹ ਰਨ ਕਰਨਾ ਚਾਹੁੰਦੇ ਆ, ਨਹੀਂ ਕਰਨਾ ਚਾਹੁੰਦੇ, ਰਨ ਕਰਨਗੇ ਜਾਂ ਨਹੀਂ ਕਰਨਗੇ, ਉਹ ਇੱਕ ਦੂਰ ਦੂਰ ਦੀ ਜਿਹੜੀ ਅਜੇ ਗੱਲ ਆ। ਮਨ ਦੇ ਵਿੱਚ ਕੀ ਆ ਰਿਹਾ ਆ, ਉਹ ਦੇਖਣ ਵਾਲੀ ਗੱਲ ਆ। ਪਰ ਇੱਥੇ ਜਿਹੜਾ ਹਰਜੋਤ ਸਿੰਘ ਜੀ, ਆਪਾਂ ਇੱਕ ਉੱਦਾਂ ਇੱਕ ਡਿਫਰੈਂਟ ਐਂਗਲ ਤੋਂ ਇਹ ਗੱਲ ਜਿਹੜੀ ਜ਼ਰੂਰ ਕਹਿਣਾ ਚਾਹੁੰਦੇ ਆ। ਹੁਣ ਆਪਣੇ ਦੇਖੋ, ਡਾਕਟਰ ਜਸਮੀਤ ਬੈਂਸ California ਦੀ ਅਸੈਂਬਲੀ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੇ ਬੜੇ ਅਹਿਮ ਜਿਹੜੇ ਮਤੇ ਆ ਉਹਨਾਂ ਦੇ ਜਿਹੜੇ ਲੋਕਲ ਲੋਕਾਂ ਵਾਸਤੇ, ਉੱਥੇ ਯੂਨੀਵਰਸਿਟੀ ਦਾ ਲੈ ਕੇ ਆਉਣਾ, ਲੈ ਕੇ ਆਉਣਾ, ਉੱਥੇ ਉਹ ਬਣਵਾਉਣਾ, ਉਹ ਚੀਜ਼ ਜਿਹੜੀ ਉਹਨਾਂ ਨੇ ਕਰਵਾਈ।
ਯੂਨੀਵਰਸਿਟੀ ਲੈ ਕੇ ਜੀ।
ਉਸ ਤੋਂ ਇਲਾਵਾ ਹੈਲਥ ਕੇਅਰ ਨੂੰ ਲੈ ਕੇ ਉਹ ਉਹਨਾਂ ਨੇ ਕਾਫੀ ਜਿਹੜੇ ਉਹ ਚਰਚਾ ਜਿਹੜੀ ਉਹ ਕਰਦੇ ਰਹਿੰਦੇ ਆ, ਉਹ ਚੁੱਕ ਰਹੇ ਆ ਮਸਲੇ ਵੀ ਉੱਥੋਂ ਦੇ ਲੋਕਾਂ ਦੇ ਸਿਹਤ ਨੂੰ ਹੋਰ ਬਿਹਤਰ ਹੋਵੇ। ਤੇ ਜਿਹੜੀ ਸਿੱਖ ਕਮਿਊਨਿਟੀ ਆ, ਉਹ ਇਸ ਲਈ ਵੀ ਉਹਨਾਂ ਦਾ ਧੰਨਵਾਦ ਕਰਦੀ ਆ ਵੀ ਸਿੱਖਾਂ ਦੇ ਬਹੁਤ ਸਾਰੇ ਜਿਹੜੇ ਅਹਿਮ ਇਸ਼ੂ ਆ ਉਹਨਾਂ ਨੂੰ ਚੱਕਿਆ, ਸਾਕਾ ਨਕੋਦਰ ਵਰਗਾ, ਵਿਸਾਖੀ ਨੂੰ ਰੈਕੋਗਨਾਈਜ਼ ਕਰਾਉਣਾ, ਜਿਹੜਾ ਸਿੱਖ ਜੈਨੋਸਾਈਡ ਹੋਇਆ ਸੀ ਉਹ ਮਤਿਆਂ ਨੂੰ ਜਿਹੜਾ ਉਹ ਲੈ ਕੇ ਜਿਹੜਾ ਆਉਣਾ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਮੁੱਦਾ ਆ ਉਸ ਨੂੰ ਜਿਹੜਾ ਉਹ ਲੈ ਕੇ ਜਿਹੜੇ ਉਹ ਆਏ ਆ। ਸੋ ਆਪਾਂ ਨੂੰ ਇਦਾਂ ਦੇ ਜੇ ਇਹ ਨਹੀਂ, ਇਹ ਇਹਨਾਂ ਦੀ ਆਪਣੀ ਇੱਛਾ ਹੋਊਗੀ, ਜਿੱਥੇ ਵੀ ਇਹ ਰਨ ਕਰਨਗੇ ਤਾਂ ਸਿੱਖ ਕਮਿਊਨਿਟੀ ਹਮੇਸ਼ਾ ਉਹਨਾਂ ਦਾ ਸਾਥ ਦੇਊਗੀ, ਸਪੋਰਟ ਜਿਹੜੀ ਉਹ ਆਪਾਂ ਉਹਨਾਂ ਦੀ ਪੂਰੀ ਜਿਹੜੀ ਉਹ ਕਰਾਂਗੇ, ਤਾਂ ਜੋ ਇਦਾਂ ਦੇ ਮੁੱਦੇ ਜਿਹੜੇ ਹਮੇਸ਼ਾ ਉਹ ਚੁੱਕਦੇ ਰਹਿਣ। ਤੇ ਪਰ ਆਪਾਂ ਨੂੰ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਹਰਜੋਤ ਸਿੰਘ ਜੀ, ਕੋਈ ਵੀ ਇਲਾਕਾ ਜਿਹੜਾ ਹੋਵੇ ਜਿੱਥੇ ਆਪਾਂ ਕਾਂਗਰਸਮੈਨ, ਕਾਂਗਰਸ ਵੂਮਨ ਜਿਹੜੇ ਆ ਉਹ ਜਿਤਾ ਕੇ ਫੈਡਰਲ ਲੈਵਲ ਤੱਕ ਵੀ ਜਿਹੜਾ ਉਹ ਘੱਲੇ ਜਿਹੜੇ ਉਹ ਜਾ ਸਕਣ, ਤਾਂ ਜੋ ਆਪਣੀ ਜਿਹੜੀ ਕਮਿਊਨਿਟੀ ਦੇ ਜਿਹੜੇ ਇਸ਼ੂਜ਼ ਆ, ਜੋ।
ਸਿੱਖਾਂ ਨੂੰ ਬਦਨਾਮ ਕਰਨ ਦੀਆਂ ਕੋਝੀਆਂ ਚਾਲਾਂ, ਜੋ ਫੋਰਨ ਇੰਟਰਫੇਰੈਂਸ, ਜੋ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਜਿਹੜੇ ਇੱਥੇ ਜਿਹੜੇ ਉਹ ਚੱਲ ਰਹੇ ਆ, ਉਹਨਾਂ ਨੂੰ ਉਭਾਰ ਕੇ ਜਿਹੜਾ ਉਹ ਵਾਸ਼ਿੰਗਟਨ ਡੀਸੀ ਵਿੱਚ ਵੀ ਜਿਹੜਾ ਉਹ ਵੱਡੇ ਪੱਧਰ ਤੇ ਚੁੱਕਿਆ ਜਾਵੇ। ਸੋ ਦੂਜੇ ਹੋਰ ਵੀ ਜਿਹੜੇ ਕਰਦੇ ਨੇ ਸੈਨੇਟਰਸ ਜਾਂ ਜਿਹੜੇ ਕਾਂਗਰਸਮੈਨ, ਕਾਂਗਰਸਵੂਮਨ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਆਪਣੀ ਰਿਪਰੈਜ਼ੈਂਟੇਸ਼ਨ ਹੋਵੇ ਤਾਂ ਉਹ ਵੀ ਇੱਕ ਬਹੁਤ ਵਧੀਆ ਜਿਹੜੀ ਗੱਲ ਹੋਊਗੀ। ਆਪਣੇ ਤੋਂ ਬਾਅਦ ਚ ਆਈਆਂ ਕਮਿਊਨਿਟੀਜ਼ ਇਸ ਟਾਈਮ, ਹਰਜੋਤ ਸਿੰਘ ਜੀ, ਧੜੱਲੇ ਦੇ ਨਾਲ ਉੱਥੇ ਬੈਠਦੀਆਂ ਆ, ਤਾਂ ਉਹ ਆਪਣਾ ਆਪਣਾ ਵੀ ਉਹ ਆਬਵੀਅਸਲੀ ਉਹਨਾਂ ਨੇ ਆਪਣੀ ਕਮਿਊਨਿਟੀ ਦਾ ਪੱਖ ਜਿਹੜਾ ਆ ਉਹ ਰੱਖਣਾ ਆ, ਤੇ ਆਪਾਂ ਨੂੰ ਵੀ ਚਾਹੀਦਾ ਵੀ ਆਪਣੇ ਵੀ ਕੁਝ ਜਿਹੜੇ ਆ ਵਧੀਆ ਕੈਂਡੀਡੇਟਸ ਆ ਉਹ ਉਸ ਅਹੁਦਿਆਂ ਤੱਕ ਜਿੱਤ ਕੇ ਜਿਹੜਾ ਉਹ ਜ਼ਰੂਰ ਪਹੁੰਚਣ। ਇੱਕ ਹਰਜੋਤ ਸਿੰਘ ਜੀ, ਇੱਕ ਕੁਇਕ ਬ੍ਰੇਕ ਜਿਹੜੀ ਉਹਦਾ ਵਕਤ ਹੋ ਗਿਆ ਤੇ ਬ੍ਰੇਕ ਤੋਂ ਬਾਅਦ ਚ ਆਪਾਂ ਫਿਰ ਵਾਪਸ ਜਿਹੜਾ ਉਹ ਮੁੜਦੇ ਆ ਤੇ ਪ੍ਰੋਗਰਾਮ ਅਪਡੇਟ ਅਮਰੀਕਾ ਇਸੇ ਤਰੀਕੇ ਦੇ ਨਾਲ ਜਾਰੀ ਰਹੇ।